ਚੌਥੀ ਦਾ ਸੀਵਰੇਜ ਕਿੰਨੇ ਕੁ ਫਸੇ ਪਏ ਨੇ, ਲੋਕ ਇੰਨੇ ਦੁਖੀ ਆ, ਲੰਘ ਕੇ ਜਾਓ।
ਭਾਈ, ਮੋਬਾਈਲ ਪਿੱਛੇ ਕਰੋ ਵੀਰ ਜੀ।
ਤੇ ਆਪਣੀ ਇਸ ਗੁਰੂ ਦੀ ਨਗਰੀ ਦੀ ਸਫਾਈ ਵਿਵਸਥਾ ਵਾਸਤੇ ਔਰ ਆਪਣੇ ਘਰਾਂ ਦੇ, ਆਪਣੇ ਬਜ਼ੁਰਗਾਂ ਦੇ, ਆਪਣੇ ਬੱਚਿਆਂ ਦੇ ਵਾਸਤੇ, ਉਹਨਾਂ ਦੀ ਸਿਹਤਾਂ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸੋ ਨਾਅਰਾ ਲਾਉਣਾ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਲਾਉਣਾ ਹੈ ਜਾਂ ਕਾਰਪੋਰੇਸ਼ਨ ਦੇ ਖਿਲਾਫ ਲਾਉਣਾ ਹੈ, ਜਿਹੜੇ ਅਫਸਰਾਂ। ਸੋ ਮੈਂ ਸਾਰੇ ਆਪਣੇ ਭਰਾਵਾਂ ਨੂੰ, ਲਖਨ ਜੀ ਬਹਿ ਜਾਓ, ਵਿਸ਼ਾਲ ਜੀ, ਅਰਪਿਤ ਬਹਿ ਜਾਓ ਯਾਰ, ਪਲੀਜ਼ ਰਿਕੁਐਸਟ ਹੈ, ਬਹਿ ਜਾਓ ਯਾਰ। ਬਾਬਾ ਜੀ ਨਮਸਕਾਰ ਜੀ, ਬੈਠੋ। ਮੁਰਦਾਬਾਦ! ਸੁੱਤੇ ਹੋਏ ਕਾਰਪੋਰੇਸ਼ਨ ਦੇ ਅਫਸਰ ਮੁਰਦਾਬਾਦ! ਅੰਮ੍ਰਿਤਸਰ ਦੀ ਸਫਾਈ ਨਾ ਕਰਨ ਵਾਲੇ ਕਰਮਚਾਰੀ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਸਾਰੇ ਅੱਜ ਇੱਥੇ ਤੁਸੀਂ ਵੀ ਕਾਂਗਰਸ ਦੀ ਸਰਕਾਰ ਰਹੀ ਹੈ, ਤੁਸੀਂ ਕੌਂਸਲਰ ਵੀ ਰਹੇ ਹੋ, ਤੁਸੀਂ ਸੇਵਾਦਾਰ ਵੀ। ਕਾਰਪੋਰੇਸ਼ਨ ਅਫਸਰ ਮੁਰਦਾਬਾਦ! ਗੁਰੂ ਦੀ ਨਗਰੀ ਦੀ ਸਫਾਈ ਕਰੋ! ਗੁਰੂ ਦੀ ਨਗਰੀ ਦੀ ਸਫਾਈ ਕਰੋ! ਸੋ ਮੈਂ ਬੇਨਤੀ ਕਰਦਾ ਹਾਂ, ਸੋ ਹੋਰ ਕਿਸੇ ਦਾ ਨਾਂ ਲਾਈਏ, ਕਿਉਂ? ਠੀਕ ਹੈ ਜੀ।
ਸ਼੍ਰੀ ਓਮ ਪ੍ਰਕਾਸ਼ ਸੋਨੀ, ਜਿਹੜੇ ਸਾਬਕਾ ਡਿਪਟੀ ਸੀਐਮ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕਾਰਪੋਰੇਸ਼ਨ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨਾ ਦਿੱਤਾ ਜਾ ਰਿਹਾ। ਜਦੋਂ ਦੀ ਪੰਜਾਬ ਸਰਕਾਰ ਆਈ ਆ, ਇਹਨਾਂ ਨੇ ਲੋਕਾਂ ਦਾ ਜੀਣਾ ਬਹੁਤ ਮੁਸ਼ਕਲ ਕਰਤਾ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਅੱਜ ਨਾ ਤੇ ਬਿਜਲੀ ਸਹੀ ਮਿਲ ਰਹੀ ਆ, ਨਾ ਪਾਣੀ। ਸੀਵਰ ਦਾ ਐਡਾ ਮਾੜਾ ਹਾਲ ਹੈ ਕਿ ਕੋਈ ਇਲਾਕਾ ਵੇਖ ਲਓ, ਜਦੋਂ ਮਾੜਾ ਜਿਹਾ ਮੀਂਹ ਪੈਂਦਾ, ਸਾਡਾ ਹਲਕਾ ਛੇਹਰਟਾ ਡੁੱਬਣ ਦੇ ਕਗਾਰ ਤੇ ਆ ਜਾਂਦਾ। ਸੈਂਟਰ ਹਲਕੇ ਦੀਆਂ ਸਲੱਮ ਬਸਤੀਆਂ ਜਿੰਨੀਆਂ ਵੀ ਆ, ਉੱਥੇ ਸੀਵਰ ਦਾ ਪਾਣੀ ਮਿਕਸ ਹੋ ਰਿਹਾ। ਬਾਰ-ਬਾਰ ਕਾਰਪੋਰੇਸ਼ਨ ਨੂੰ ਕਹਿੰਦੇ, ਕਾਰਪੋਰੇਸ਼ਨ ਦੇ ਸਿਰ ਤੇ ਕੋਈ ਅਸਰ ਨਹੀਂ ਹੋ ਰਿਹਾ। ਅੱਜ ਅਸੀਂ ਧਰਨਾ ਜਿਹੜਾ ਇਹ ਕਾਰਪੋਰੇਸ਼ਨ ਦੀ ਨੀਤੀਆਂ ਤੋਂ ਦੁਖੀ ਹੋ ਕੇ ਦਿੱਤਾ। ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ, ਜਿਹੜੇ ਕਿ ਪੰਜਾਬ ਸਰਕਾਰ 'ਚ ਏਡੇ ਵੱਡੇ ਅਹੁਦੇ ਰਹੇ ਆ, ਕਦੀ ਵੀ ਮੁਸ਼ਕਲ ਨਹੀਂ ਉਹਨਾਂ ਆਉਣ ਦਿੱਤੀ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ। ਅੱਜ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਸਰਕਾਰ ਦੀਆਂ ਖੋਟੀਆਂ ਨੀਤਾਂ, ਝੂਠੇ ਵਾਅਦੇ ਤੇ ਲਾਰੇ ਲੱਪੇ ਲਾ ਕੇ ਲੋਕਾਂ ਨੂੰ ਰਝਾਉਣ ਦੀ ਕੋਸ਼ਿਸ਼ ਕਰਦੇ ਆ। ਲੋਕ ਜਾਗਰਤ ਹੋ ਚੁੱਕੇ ਆ। ਹੁਣ ਲੋਕਾਂ ਦਾ ਜੇ ਕੋਈ ਨੁਕਸਾਨ ਹੋਇਆ ਤੇ ਪੰਜਾਬ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਏਗੀ, ਕਿਉਂਕਿ ਜਿਹੜਾ ਪਾਣੀ ਆ ਸੀਵਰ ਦਾ ਮਿਕਸ ਹੋ ਕੇ ਆ ਰਿਹਾ ਔਰ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਫੈਲ ਰਹੀਆਂ ਨੇ ਔਰ ਨੁਕਸਾਨ ਛੋਟੇ ਛੋਟੇ ਬੱਚਿਆਂ ਨੂੰ ਕਈ ਤਰ੍ਹਾਂ ਦੀ ਬਿਮਾਰੀਆਂ 'ਚ ਚਪੇਟ ਲਿਆ। ਔਰ ਕਦੀ ਵੀ ਕੋਈ ਜੇ ਕਿਸੇ ਸਲਮ ਬਸਤੀਆਂ ਦੇ ਬੱਚਿਆਂ ਜਾਂ ਬਜ਼ੁਰਗਾਂ ਦੇ ਕੋਈ ਨੁਕਸਾਨ ਹੁੰਦਾ ਤੇ ਪੰਜਾਬ ਸਰਕਾਰ ਦੇ ਖਿਲਾਫ ਬੜਾ ਵੱਡਾ ਸੋਨੀ ਸਾਹਿਬ ਦੀ ਅਗਵਾਈ 'ਚ ਅੰਦੋਲਨ ਛੇੜਿਆ ਜਾਏਗਾ, ਤਾਂ ਜੋ ਪੰਜਾਬ ਸਰਕਾਰ ਦੀਆਂ ਝੂਲਾਂ ਹਿੱਲ ਸਕਣ ਔਰ ਲੋਕਾਂ ਨੂੰ ਸਹੀ ਤਰੀਕੇ ਨਾਲ ਡਿਵੈਲਪਮੈਂਟ ਕਰਾ ਕੇ ਦੇਣ। ਅੱਜ ਡਿਵੈਲਪਮੈਂਟ ਦਾ ਨਾਂ ਦਾ ਨਿਸ਼ਾਨ ਵੀ ਖਤਮ ਹੋ ਚੁੱਕਿਆ। ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਅਫਸਰ ਨੇ, ਉਹ ਨਾਦਰਸ਼ਾਹੀ ਫਰਮਾਨ ਚਲਾ ਰਹੇ ਨੇ, ਕੋਈ ਕੰਮ ਨਹੀਂ ਕਰਾ ਰਿਹਾ। ਜੇ ਕੋਈ ਗਰੀਬ ਬੰਦਾ ਜਾ ਕੇ ਚਿੱਠੀ ਦੇ ਕੇ ਆਉਂਦਾ, ਪਰ ਉਹ ਕਾਰਪੋਰੇਸ਼ਨ ਦੇ ਸਿਰ ਤੇ ਕੋਈ ਅਸਰ ਨਹੀਂ ਹੈਗਾ। ਸੋ ਅੱਜ ਦਾ ਧਰਨਾ ਜਿਹੜਾ ਆ, ਉਹ ਕਾਰਪੋਰੇਸ਼ਨ ਦੀਆਂ ਕੰਨਾਂ ਦੀ ਜਿਹੜੀ ਮੈਲ ਫਸੀ ਆ, ਉਹਨੂੰ ਖੋਲ੍ਹਣ ਵਾਸਤੇ ਕੀਤਾ ਜਾ ਰਿਹਾ।
ਵਾਸੀਆਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਲਈ ਟਾਈਮ ਜਿਹੜੀ ਗੁਰੂ ਰਾਮਦਾਸ ਜੀ ਦੀ ਵਸਾਈ ਨਗਰੀ।
ਕੀ ਹੈ ਜੀ ਅੱਜ ਦਾ ਮੁੱਦਾ?
ਇਹ ਕਾਰਪੋਰੇਸ਼ਨ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਬਾਬਾ ਸਲੀਮ ਸ਼ਾਹ, ਵਾਰਡ ਨੰਬਰ 68 ਤੋਂ, ਬੇਟਾ ਮੇਰਾ ਕੌਂਸਲਰ ਤਾਹਿਰ ਸ਼ਾਹ। 5 ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਉਹਦੇ ਵਿੱਚ ਕਦੀ ਵੀ ਤੁਸੀਂ ਗਲੀਆਂ ਦੇ ਬਾਹਰ ਕੂੜੇ ਦੇ ਢੇਰ ਨਹੀਂ ਲੱਗੇ ਤੁਹਾਨੂੰ ਆਉਂਦੇ ਹੋਣਗੇ ਔਰ ਗੰਦੇ ਪਾਣੀ ਤੋਂ ਵੀ ਲੋਕਾਂ ਤੋਂ ਅਸੀਂ ਨਿਜਾਤ ਦਵਾਤੀ। ਅੱਜ ਜੇ ਲਾਈਟਾਂ ਵਾ, ਜੇ ਲਾਈਟਾਂ ਜੇ ਕਈ ਖਰਾਬ ਹੁੰਦੀਆਂ, ਦੁਬਾਰਾ ਠੀਕ ਨਹੀਂ ਹੋਣਡੀਆਂ। ਜੇ ਬਾਹਰ ਕੂੜੇ ਦਾ ਘਰ, ਹਰ ਆਦਮੀ ਕੂੜੇ ਤੋਂ ਇੰਨਾ ਕੁ ਪਰੇਸ਼ਾਨ ਹੋ ਗਿਆ ਵਾ। ਅੱਜ ਬਾਰਿਸ਼ਾਂ ਦੇ ਦਿਨ, ਚਮਾਸੇ ਲੱਗਦੇ ਪਏ ਨੇ, ਜਦੋਂ ਬਾਰਿਸ਼ ਮੀਂਹ ਪੈਂਦਾ ਵਾ, ਉਦੋਂ ਇਹ ਬਿਮਾਰੀਆਂ ਦਾ ਘਰ ਆ ਔਰ ਲੋਕੀ ਇਸ ਕੂੜੇ ਕਰਕੇ ਲੋਕ ਬਹੁਤ ਹੀ ਜ਼ਿਆਦਾ ਲੋਕ ਬਿਮਾਰ ਹੋ ਰਹੇ ਨੇ। ਇੱਕ ਤਾਂ ਸਾਡੇ ਵੈਸੇ ਸਲੱਮ ਏਰੀਏ ਨੇ, ਜਿਹਦੇ ਵਿੱਚ ਲੋਕ ਇਲਾਜ ਕਰਾਉਣ ਤੋਂ ਵੀ ਪਰੇਸ਼ਾਨ ਹੋਣ ਡੇ ਨੇ। ਗੰਦਾ ਪਾਣੀ ਇੰਨਾ ਗਿਆ ਵੀ ਉਹਦੇ ਕਰਕੇ ਲੋਕਾਂ ਨੂੰ ਪੀਲੀਆ, ਹੈਜ਼ਾ, ਇਹੋ ਜਿਹੀਆਂ ਬਿਮਾਰੀਆਂ, ਕੈਂਸਰ ਤੱਕ ਬਿਮਾਰੀਆਂ ਹੋਣ ਡੀਆਂ ਨੇ ਲੋਕਾਂ ਨੂੰ। ਇਹ ਸਰਕਾਰ ਸੁੱਤੀ ਪਈ ਆ, ਇਹ ਡਰੀ ਸਰਕਾਰ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਕਰਾ ਰਹੀ। ਹੁਣ ਭਗਵੰਤ ਮਾਨ ਇਹ ਕਹਿ ਤਾ ਵਾ ਵੀ ਤੁਸੀਂ ਕੋਈ ਪਾਰਟੀ ਦੇ ਨਿਸ਼ਾਨ ਦੇ ਉੱਤੇ ਨਹੀਂ ਲੜਨਾ। ਇਹਨੂੰ ਡਰ ਲੱਗ ਰਿਹਾ ਵਾ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੀ ਨਹੀਂ ਕਰਾ ਰਿਹਾ, ਸਰਕਾਰ ਕਰਾ ਰਹੀ। ਮੈਂ ਤੇ ਇਹੋ ਕਹਾਂਗਾ ਵੀ ਇਹਨਾਂ ਨੂੰ ਜਾਂ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ, ਜੇ ਇਹਨਾਂ ਕੋਲ ਸਰਕਾਰ ਚੱਲਦੀ ਨਹੀਂ ਪਈ, ਇਹਨਾਂ ਦਾ ਅਫਸਰ ਕੋਈ ਕਹਿਣਾ ਨਹੀਂ ਮੰਨਦਾ। ਅੱਜ ਕੋਈ ਐਸਾ ਇਲਾਕਾ ਨਹੀਂ ਜਿਹੜਾ ਪਾਣੀ ਤੋਂ ਤਰਾਸ ਤਰਾਸ ਨਾ ਕਰਦਾ ਹੋਵੇ। ਅਸੀਂ ਝਬਾਲ ਰੋਡ ਤੇ ਘੱਟੋ ਘੱਟ ਨਹੀਂ ਚਾਰ ਵਾਰੀ ਧਰਨਾ ਲਾ ਕੇ ਫੇਰ ਟਿਊਬਵੈੱਲ ਉੱਥੇ ਲਵਾਇਆ, ਜਿਹੜਾ ਕਿ ਅੱਜ ਵੀ ਟਿਊਬਵੈੱਲ ਪੂਰਾ ਇਲਾਕੇ ਨੂੰ ਪਾਣੀ ਪੂਰਾ ਦੇ ਨਹੀਂ ਪਾ ਰਿਹਾ। ਤੇ ਮੈਂ ਇਹੋ ਬੇਨਤੀ ਕਰਾਂਗਾ ਵੀ ਇਹ ਸਰਕਾਰ ਨੂੰ ਅੱਗੇ ਤੋਂ ਇਹ ਤੁਹਾਡੇ ਬੂਹਿਆਂ ਤੇ ਆਉਣ ਤੇ ਇਹਨਾਂ ਨੂੰ ਭਜਾਵੋ, ਵੋਟਾਂ ਨਾ ਇਹਨਾਂ ਨੂੰ ਪਾਇਓ। ਜੈ ਹਿੰਦ।
ਅੱਜ ਮੈਂ ਕਿਉਂਕਿ ਸੈਂਟਰਲ ਕੰਸਟੀਚੁਐਂਸੀ ਵੱਲੋਂ ਅੱਜ ਇਹ ਧਰਨਾ ਦਿੱਤਾ। ਸੋ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਤੁਹਾਨੂੰ ਪਤਾ, ਤੁਸੀਂ ਵੀ ਸ਼ਹਿਰੀ ਹੋ, ਸ਼ਹਿਰ ਦੀਆਂ ਮੁਸ਼ਕਲਾਂ ਨੇ। ਅੱਜ ਸਫਾਈ ਦਾ ਬੁਰਾ ਹਾਲ ਆ, ਢੇਰ ਲੱਗੇ ਨੇ ਥਾਂ ਥਾਂ ਤੇ। ਹੁਣ ਤੇ ਇਹਨਾਂ ਨੂੰ ਇੰਨਾ ਨਹੀਂ ਕਿ ਦਿਨ ਤਿਉਹਾਰ, ਜਿਹੜੇ ਤਿਉਹਾਰ ਆਉਂਦੇ ਨੇ ਸਾਡੇ ਪਵਿੱਤਰ, ਉਦੋਂ ਹੀ ਸਫਾਈ ਕਰ ਲਈਏ, ਪਰ ਉਦੋਂ ਵੀ ਕੁਝ ਨਹੀਂ ਹੁੰਦਾ। ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ, ਪੀਣ ਵਾਲਾ ਚੰਗਾ ਪਾਣੀ ਲੋਕਾਂ ਨੂੰ ਨਸੀਬ ਨਹੀਂ। ਸੋ ਸੜਕਾਂ ਟੁੱਟੀਆਂ ਨੇ, ਸਟਰੀਟ ਲਾਈਟ ਬਿਲਕੁਲ ਬੰਦ ਆ। ਸੋ ਇੰਨੀਆਂ ਮੁਸ਼ਕਲਾਂ, ਕਾਰਪੋਰੇਸ਼ਨ ਦਾ ਫਰਜ਼ ਬਣਦਾ, ਖਾਸ ਕਰਕੇ ਕਿਉਂਕਿ ਤੀਜੀ ਸਰਕਾਰ ਆ, ਸੰਵਿਧਾਨ ਦੇ ਮੁਤਾਬਕ ਲੋਕ ਸ਼ਹਿਰ ਵਾਲੇ ਇਹਨਾਂ ਨੂੰ ਟੈਕਸ ਦਿੰਦੇ ਨੇ, ਲੋਕਲ ਸੈਲਫ ਗਵਰਨਮੈਂਟ ਆ, ਇੱਕ ਤੀਜਾ ਟੈਕਸ ਲੱਗਦਾ ਹੈ ਜਿਹੜੇ ਸ਼ਹਿਰੀ ਦਿੰਦੇ ਨੇ। ਸੋ ਕਮ ਸੇ ਕਮ ਇਹਨਾਂ ਦਾ ਮੈਨੂੰ ਇੰਨਾ ਪਤਾ ਨਹੀਂ, ਪਰ 500 ਕਰੋੜ ਤੋਂ ਉੱਤੇ ਸਾਲ ਦਾ ਇਹਨਾਂ ਦਾ ਬਜਟ ਆ। ਪਰ 500 ਕਰੋੜ ਦਾ ਜਿਹੜਾ ਬਜਟ ਆ, ਸ਼ਹਿਰ ਵਾਲੇ ਵੱਖਰਾ ਦਿੰਦੇ ਨੇ, ਟੈਕਸ ਦੇ ਰੂਪ 'ਚ ਦਿੰਦੇ ਨੇ ਕਾਰਪੋਰੇਸ਼ਨ ਨੂੰ। ਫਿਰ ਕਾਰਪੋਰੇਸ਼ਨ ਦਾ ਫਰਜ਼ ਬਣਦਾ ਹਰ ਇੱਕ ਸ਼ਹਿਰੀ ਨੂੰ ਬਿਹਤਰ ਸਹੂਲਤਾਂ ਦੇਣਾ, ਪਰ ਮੁਸ਼ਕਲ ਇਸ ਗੱਲ ਦੀ ਹੈ ਕਿ ਕੋਈ ਵੀ ਸਹੂਲਤ ਜਿਹੜੀ ਹੈ ਲੋਕਾਂ ਨੂੰ ਮਿਲ ਨਹੀਂ ਰਹੀ। ਸੋ ਇਸ ਕਰਕੇ ਮਜਬੂਰ ਹੋ ਕੇ ਅੱਜ ਸਾਡੇ ਕੌਂਸਲਰਾਂ ਨੇ, ਕੰਸਟੀਚੁਐਂਸੀ ਦੇ ਕੌਂਸਲਰਾਂ ਨੇ ਇਹ ਅੱਜ ਇੱਥੇ ਰੋਸ ਮੁਜ਼ਾਹਰਾ ਕੀਤਾ। ਸੋ ਅੱਜ ਮੈਂ ਵੀ ਇਹ ਬੇਨਤੀ ਕੀਤੀ ਹੈ ਕਿ ਇਹਦੇ ਸੈਂਟਰ ਕੰਸਟੀਚੁਐਂਸੀ ਦਾ ਧਰਨਾ, ਪ੍ਰਧਾਨ ਜੀ ਨੇ ਵੀ ਕਿਹਾ, ਜੁਗਲ ਜੀ ਨੇ ਵੀ ਕਿਹਾ ਕਿ ਜੇ ਇਹ ਠੀਕ ਨਾ ਹੋਏ, ਸ਼ਹਿਰ ਦੀ ਸਫਾਈ ਦਾ, ਲੋਕਾਂ ਦੀਆਂ ਜਿੰਨੀਆਂ ਮੁਸ਼ਕਲਾਂ ਜੇ ਉਹਨਾਂ ਵੱਲ ਧਿਆਨ ਨਾ ਦਿੱਤਾ, ਫਿਰ ਸਾਰਾ ਸ਼ਹਿਰ ਲੋਕਾਂ ਨੂੰ ਨਾਲ ਲੈ ਕੇ ਅਸੀਂ ਬੰਦ ਕਰਾਂਗੇ।
ਤੁਸੀਂ ਕਾਰਪੋਰੇਸ਼ਨ ਇਲੈਕਸ਼ਨ ਤੇ ਵੀ ਸਵਾਲ ਚੁੱਕੇ ਸਰਕਾਰ ਤੇ, ਕੀ ਡਰ ਖਾ ਰਿਹਾ ਜਾਂ ਆਮ ਆਦਮੀ ਪਾਰਟੀ ਸਰਕਾਰ?
ਵੇਖੋ, 2.5 ਸਾਲ ਦੇ ਕਰੀਬ ਹੋ ਗਿਆ, ਜਿਹੜਾ ਇਲੈਕਸ਼ਨ ਆ 2 ਸਾਲ ਤੋਂ ਡਿਊ ਆ। ਵਿਦਇਨ 6 ਮੰਥ, 6 ਮਹੀਨਿਆਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਨਾਲ ਇਲੈਕਸ਼ਨ ਕਰਾਉਣਾ ਚਾਹੀਦਾ ਸੰਵਿਧਾਨ ਦੇ ਮੁਤਾਬਕ, ਜਿਹੜਾ ਸਾਡਾ ਕਾਨੂੰਨ ਹੈ। ਸੋ ਜਿਹੜਾ ਲੋਕਲ ਸੈਲਫ ਗਵਰਨਮੈਂਟ ਦਾ ਜਿਹੜਾ ਐਕਟ ਹੈ, ਉਹਦੇ ਮੁਤਾਬਕ ਵਿਦਇਨ 6 ਮੰਥ, 6 ਮਹੀਨਿਆਂ ਦੇ ਵਿੱਚ ਵਿੱਚ ਇਲੈਕਸ਼ਨ ਕਰਾਉਣਾ ਹੁੰਦਾ ਹੈ। ਪਰ ਇਹ ਸਰਕਾਰ ਸੁੱਤੀ ਪਈ ਹੈ, 2 ਸਾਲ ਤੋਂ ਉੱਤੇ ਹੋ ਗਿਆ, ਇਲੈਕਸ਼ਨ ਨਹੀਂ ਕਰਾਉਂਦੇ। ਇਸ ਕਰਕੇ ਨਹੀਂ ਕਰਾਉਂਦੇ, ਹੋਇਆ ਹੀ ਕੱਖ ਨਹੀਂ, ਕੀਤਾ ਹੀ ਕੁਛ ਨਹੀਂ ਲੋਕਾਂ ਦਾ। ਅੱਜ ਲੋਕ ਇਲੈਕਸ਼ਨ ਹੋ ਜਾਣ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਗੇ ਪਾਰਲੀਮੈਂਟ ਦੇ ਇਲੈਕਸ਼ਨ ਹੋਏ ਆ, ਤੁਸੀਂ ਸਾਰਿਆਂ ਨੇ ਵੇਖਿਆ।
ਸੋਨੀ ਸਾਹਿਬ, ਕਾਰਪੋਰੇਸ਼ਨ ਨੂੰ ਕੋਈ ਚੇਤਾਵਨੀ?
ਕੌਂਸਟੀਚੁਐਂਸੀ ਸਮੁੱਚੇ ਕੌਂਸਲਰ ਔਰ ਸਾਡੇ ਕਾਂਗਰਸ ਦੇ ਕਾਰਜਕਰਤਾ ਵੱਲੋਂ ਅੱਜ ਲਾਇਆ ਗਿਆ, ਕਿਉਂਕਿ ਕਾਰਪੋਰੇਸ਼ਨ ਦੇ ਖਿਲਾਫ ਅੱਜ ਜੋ ਕਾਰਪੋਰੇਸ਼ਨ ਨੇ ਸ਼ਹਿਰ ਦਾ ਹਾਲ ਕੀਤਾ ਹੈ, ਸਫਾਈ ਵਿਵਸਥਾ, ਪੀਣ ਵਾਲਾ ਪਾਣੀ ਗੰਦਾ, ਸੀਵਰੇਜ ਮਿਕਸ ਹੋ ਕੇ ਆ ਰਿਹਾ, ਸੀਵਰੇਜ ਬਲੌਕ ਪਏ ਨੇ, ਕੂੜੇ ਦੇ ਢੇਰ ਲੱਗੇ ਹੋਏ ਨੇ, ਮੱਛਰ ਉਹਨਾਂ ਤੋਂ ਪੈਦਾ ਹੋ ਰਿਹਾ, ਸਪਰੇਅ ਫੌਗਿੰਗ ਹੋ ਨਹੀਂ ਰਹੀ, ਬਾਰਿਸ਼ਾਂ ਦੇ ਦਿਨ ਨੇ। ਸੋ ਬਹੁਤ ਸਾਰੇ ਮੁੱਦੇ ਜਿਹੜੇ ਕਾਰਪੋਰੇਸ਼ਨ ਦੇ ਕੰਮ ਨੇ, ਕੋਈ ਇੱਕ ਵੀ ਕੰਮ ਕਾਰਪੋਰੇਸ਼ਨ ਨਹੀਂ ਕਰ ਰਹੀ। ਸੋ ਇਸ ਕਰਕੇ ਅੱਜ ਅਸੀਂ ਧਰਨਾ ਲਾਇਆ ਔਰ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਹਫਤੇ ਦੇ ਅੰਦਰ ਅੰਦਰ ਨਾ ਇਹਨਾਂ ਨੇ ਸ਼ਹਿਰ ਦੀ ਸਫਾਈ ਕੀਤੀ, ਸ਼ਹਿਰ ਨੂੰ ਸਹੀ ਤਰੀਕੇ ਨਾਲ ਨਹੀਂ ਕੀਤਾ, ਪੰਜੋਂ ਹਲਕਿਆਂ ਦੇ ਅਸੀਂ ਕਾਂਗਰਸ ਵਰਕਰ ਕਾਰਪੋਰੇਸ਼ਨ ਦਫ਼ਤਰ ਦਾ ਘਿਰਾਵ ਕਰਾਂਗੇ ਤੇ ਕਾਰਪੋਰੇਸ਼ਨ ਦਫ਼ਤਰ ਨੂੰ ਤਾਲਾ ਮਾਰ ਕੇ, ਚਾਬੀ ਲਾ ਕੇ ਤੇ ਕਿਤੇ ਬਾਹਰ ਭੇਜ ਦਾਂਗੇ, ਕਿਉਂਕਿ ਜੇ ਇਹਨਾਂ ਨੇ ਕੰਮ ਹੀ ਨਹੀਂ ਕਰਨਾ, ਫਿਰ ਇਹਨਾਂ ਦਾ ਹੱਕ ਵੀ ਨਹੀਂ ਬਣਦਾ ਸਰਕਾਰੀਆਂ ਤਨਖਾਹਾਂ ਲੈਣ ਦਾ। ਇਹਨਾਂ ਨੂੰ ਆਪਾਂ ਬੰਦ ਕਰਾਂਗੇ। ਸੋ ਅੱਜ ਇਹ ਹਾਲ ਹੋ ਗਿਆ, ਹਰ ਬੰਦਾ ਤਰਾਹ ਤਰਾਹ ਮਚ ਗਈ ਝੂਠਿਆਂ ਦੀ ਸਰਕਾਰ ਤੇ। ਚਲੋ 2.5 ਸਾਲ, 2 ਸਾਲ ਹੋ ਗਏ, ਇਹਨਾਂ ਕੋਲ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਗਿਆ। ਸਾਡੀ ਸਰਕਾਰ ਰਹੀ ਹੈ ਕਾਂਗਰਸ ਦੀ, ਅਸੀਂ ਵੀ ਕਾਉਂਸਲਰ ਰਹੇ ਹਾਂ, ਸਾਰੇ ਸ਼ਹਿਰ ਦੇ ਕਾਉਂਸਲਰ ਸੀ, ਗਲੀ ਗਲੀ ਜਾਂਦੇ ਸੀ, ਕਿਤੇ 1 ਇੰਚ ਕੂੜਾ ਨਹੀਂ ਨਜ਼ਰ ਆਉਂਦਾ। ਜੇ ਕਿਤੇ ਨਜ਼ਰ ਆਉਂਦਾ ਸੀ, ਲੋਕੀ ਫੋਨ ਕਰਦੇ ਸੀ, ਅੱਧੇ ਘੰਟੇ 'ਚ ਕੂੜਾ ਚੁੱਕਿਆ ਜਾਂਦਾ ਸੀ। ਜੇ ਗੰਦਾ ਪਾਣੀ ਆਉਂਦਾ ਸੀ, ਸਫਾਈ ਹੁੰਦੀ ਸੀ, ਪਾਣੀ ਉਹਨਾਂ ਦਾ ਸਾਫ਼ ਆਉਂਦਾ ਸੀ। ਅੱਜ ਤੁਹਾਡੇ ਸਾਹਮਣੇ ਹੈ, ਕੀ ਹਾਲ ਬਣ ਗਿਆ ਗੁਰੂ ਦੀ ਨਗਰੀ, ਜਿੱਥੇ ਇੰਨਾ ਟੂਰਿਸਟ ਆਉਂਦਾ ਹੈ, ਕੀ ਮੈਸੇਜ ਲੈ ਕੇ ਜਾ ਰਹੇ, ਮੈਨੂੰ ਸਮਝ ਤੋਂ ਬਾਹਰ ਹੈ। ਸੋ ਬੜਾ ਗਲਤ ਮੈਸੇਜ ਸਾਡੇ ਇਸ ਗੁਰੂ ਦੀ ਨਗਰੀ ਦਾ ਬਾਹਰ ਵੀ ਜਾ ਰਿਹਾ ਹੈ, ਸ਼ਹਿਰ ਦੇ ਲੋਕਾਂ 'ਚ ਜਾ ਰਿਹਾ ਹੈ। ਸੋ ਇਹ ਆਮ ਆਦਮੀ ਪਾਰਟੀ ਦੇ ਤੋਂ ਲੋਕ ਅੱਕ ਹੀ ਚੁੱਕੇ ਨੇ, ਇਹਨਾਂ ਤੋਂ ਤਾਂ ਲੋਕੀ ਹੱਥ ਜੋੜ ਕੇ ਇਹਨਾਂ ਅੱਗੇ, ਕਿਉਂਕਿ ਪਰ ਹੁਣ ਟਾਈਮ ਆ, ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਜਦੋਂ ਇਲੈਕਸ਼ਨ ਆ ਗਈ, ਚਾਹੇ ਕਾਰਪੋਰੇਸ਼ਨ ਦੀ ਪਹਿਲੋਂ ਆਈ, ਆਪੇ ਪਤਾ ਲੱਗ ਜਾਣਾ, ਜਦੋਂ ਕਿ ਇਹਨਾਂ ਦਾ ਇੱਕ ਵੀ ਮੈਨੂੰ ਲੱਗਦਾ ਕਾਉਂਸਲਰ ਨਹੀਂ ਜਿੱਤਣਾ ਇਹਨਾਂ ਦਾ।